ਆਪਣੇ ਵਿਆਹਾਂ ਦੇ ਕਰਕੇ ਚਰਚਾ ਦੇ ਵਿੱਚ ਰਹਿਣ ਵਾਲੀ Pooja Sangha ਹਰ ਪਾਸੇ ਛਾਈ ਹੋਈ ਹੈ ਤੇ ਉੱਥੇ ਹੀ ਉਸ ਦਾ ਤੀਜੇ ਪਤੀ ਤੋਂ ਵੱਖ ਹੋਣਾ ਵੀ ਹਰ ਕਿਸੇ ਨੂੰ ਹੈਰਾਨ ਕਰ ਰਿਹਾ ਹੈ ਤੇ ਲੋਕ ਸੋਚ ਰਹੇ ਹਨ ਕਿ ਆਖਿਰ ਉਸ ਦਾ ਹਰ ਵਾਰ ਤਲਾਕ ਕਿਉਂ ਹੋ ਜਾਂਦਾ ਹੈ ਤੇ ਉਹ ਕਿਉਂ ਅਜਿਹਾ ਕਰਦੀ ਹੈ। ਤੇ ਉੱਥੇ ਹੀ ਇੱਕ ਵੱਡਾ ਸੱਚ ਹੁਣ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਇਹ ਗੱਲ ਸਾਫ਼ ਹੋ ਗਈ ਹੈ ਕਿ ਉਸਨੇ ਤਲਾਕ ਨਹੀਂ ਲਿਆ, ਬਲਕਿ ਪੂਜਾ ਅਤੇ ਸੁੱਖ ਦੇ ਵੱਲੋਂ ਇੱਕ ਡਰਾਮਾ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੁਸੀਂ ਸੁੱਖ ਜੱਸਲ ਦਾ ਇੰਸਟਾਗ੍ਰਾਮ ਅਕਾਊਂਟ ਦੇਖੋ, ਜੋ ਉਸਨੇ ਪੂਜਾ ਤੋਂ ਵੱਖ ਹੋਣ ਵਾਲੀ ਵੀਡੀਓ ਪਾਈ ਸੀ ਉਹ ਵੀ ਡਿਲੀਟ ਕੀਤੀ ਹੋਈ ਹੈ ਤੇ ਦੂਜਾ ਉਸਨੇ ਪੂਜਾ ਦੇ ਨਾਲ ਕਲੈਬ ਕਰਕੇ ਇੱਕ ਰੋਮਾਂਟਿਕ ਵੀਡੀਓ ਪਾਈ ਹੈ, ਜੋ ਤੁਸੀਂ ਸਕਰੀਨ ਤੇ ਚੱਲਦੀ ਦੇਖ ਸਕਦੇ ਹੋ। ਤੇ ਉੱਥੇ ਹੀ Pooja Sangha ਦੇ ਵੱਲੋਂ ਵੀ ਆਪਣੇ ਅਕਾਊਂਟ ਉੱਪਰ ਉਸ ਦੀ ਇਹ ਕਲੈਬ ਵੀਡੀਓ ਦੇਖ ਸਕਦੇ ਹੋ, ਜਿਸ ਤੋਂ ਬਾਅਦ ਇਹਨਾਂ ਗੱਲਾਂ ਤੋਂ ਸਾਫ਼ ਹੁੰਦਾ ਹੈ ਕਿ ਉਹ ਦੋਨੇ ਵੱਖ ਨਹੀਂ ਹੋਏ, ਬਲਕਿ ਆਪਣੇ ਨਵੇਂ ਅਕਾਊਂਟਾਂ ਉੱਪਰ ਫੋਲੋਅਰ ਵਧਾਉਣ ਲਈ ਅਜਿਹਾ ਕਰ ਰਹੇ ਹਨ। ਇਹਨਾਂ ਵੀਡੀਓਜ਼ ਤੋਂ ਬਾਅਦ ਲੋਕਾਂ ਦੇ ਵੱਲੋਂ ਅਜਿਹੇ ਕਮੈਂਟ ਕੀਤੇ ਜਾ ਰਹੇ ਹਨ, ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਇਹਨਾਂ ਚੀਜ਼ਾਂ ਤੋਂ ਤਾਂ ਸਿਰਫ ਇਹੀ ਲੱਗਦਾ ਹੈ ਕਿ ਇਹ ਸਿਰਫ ਡਰਾਮਾ ਹੈ ਜੋ ਲੋਕਾਂ ਨੂੰ ਬੇਵਕੂਫ ਬਣਾ ਕੇ ਕੀਤਾ ਜਾ ਰਿਹਾ ਹੈ। ਤੇ ਕੁਝ ਲੋਕ ਤਾਂ ਇੱਥੋਂ ਤੱਕ ਵੀ ਬੋਲ ਰਹੇ ਹਨ ਕਿ ਪੂਜਾ ਇੰਨੀ ਬੇਇੱਜ਼ਤੀ ਹਰ ਵਾਰ ਕਿਵੇਂ ਸਹਿਣ ਕਰ ਲੈਂਦੀ ਹੈ। ਤੇ ਉੱਥੇ ਹੀ ਲੋਕਾਂ ਦੇ ਵੱਲੋਂ ਹੋਰ ਵੀ ਕਾਫੀ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਤੇ ਕਮੈਂਟ ਕਾਫੀ ਜ਼ਿਆਦਾ ਬੁਰੇ ਕੀਤੇ ਜਾ ਰਹੇ ਹਨ। ਤੇ ਬਾਕੀ ਤੁਸੀਂ ਉਸ ਦੇ ਇਹਨਾਂ ਤਲਾਕਾਂ ਬਾਰੇ ਕੀ ਸੋਚਦੇ ਹੋ ਤੇ ਕੀ ਤੁਹਾਨੂੰ ਲੱਗਦਾ ਹੈ ਉਸ ਦਾ ਇਹ ਤਲਾਕ ਸੱਚ ਹੋ ਸਕਦਾ ਹੈ ਜਾਂ ਸਿਰਫ ਫੋਲੋਅਰਸ ਲਈ ਕੀਤਾ ਜਾ ਰਿਹਾ ਹੈ? ਤਾਂ ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।